ਕਿ ਸਾਫ ਸੁਥਰਾ ਪ੍ਰਸ਼ਾਸਨ ਦਿਓ, ਸਾਫ ਸੁਥਰਾ ਸੀਵਰੇਜ ਦਾ ਜਿਹੜਾ ਸਿਸਟਮ ਹੈ, ਇਸ ਨੂੰ ਜਿਹੜਾ ਹੈਗਾ ਫੌਰੀ ਤੌਰ ਦੇ ਉੱਤੇ ਠੀਕ ਕੀਤਾ ਜਾਵੇ। ਔਰ ਬੇਸ਼ੱਕ ਚੋਣਾਂ ਦੇ ਸਮੇਂ ਦੇ ਵਿੱਚ ਸਾਡੇ ਸਾਰਿਆਂ ਦੇ ਨਾਲ ਇਹਨਾਂ ਨੇ ਲਾਰੇ ਲਾਏ ਨੇ, ਅਸੀਂ ਬੜੇ ਬੁੱਕੇ ਇਹਨਾਂ ਨੂੰ ਦਿੱਤੇ, ਬੜੇ ਹਾਰਾਂ ਦੇ ਨਾਲ ਇਹਨਾਂ ਨੂੰ ਲੱਦਿਆ, ਪਰ ਅਖੀਰ ਦੇ ਉੱਤੇ ਜੋ ਕੁਝ ਹੈਗਾ ਉਹ ਤੁਹਾਡੇ ਸਾਹਮਣੇ ਹੈ। ਇਹਦੇ ਲਈ ਸਾਨੂੰ ਸਾਰਿਆਂ ਨੂੰ ਚਿੰਤਾ ਜਿਹੜੀ ਹੈ ਕਰਨੀ ਬਣਦੀ ਹੈ, ਕਿਉਂਕਿ ਪਹਿਲਾਂ ਵੀ ਅਸੀਂ ਮਾਨਸਾ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ, ਮੈਂ ਕਾਫੀ ਉਹੀ ਚਿਹਰੇ ਜਿਹੜੇ ਇੱਥੇ ਬੈਠੇ ਵੇਖਦਾ ਕਿ ਅਸੀਂ ਸਾਰਿਆਂ ਨੇ ਉਹਨਾਂ ਸਮਿਆਂ ਦੇ ਉੱਤੋਂ, ਬੇਸ਼ੱਕ ਅਵਾਰਾ ਪਸ਼ੂਆਂ ਦੀ ਅਸੀਂ ਗੱਲ ਕਰੀਏ ਔਰ ਬੇਸ਼ੱਕ ਅਸੀਂ ਗੰਦੇ ਪਾਣੀ ਟੋਬੇ ਵਾਲੇ ਦੀ ਗੱਲ ਕਰੀਏ, ਬੇਸ਼ੱਕ ਇਹੀ ਸੀਵਰੇਜ ਤੇ ਸਾਫ਼ ਸੁਥਰੇ ਪਾਣੀ ਨੂੰ ਪੀਣ ਦੀ ਗੱਲ ਕਰੀਏ, ਅਸੀਂ ਸਾਰਿਆਂ ਨੇ ਉਹ ਸੰਘਰਸ਼ ਵੀ ਉਦੋਂ ਸਾਂਝੇ ਰੂਪ ਦੇ ਵਿੱਚ ਇਹ ਲੜੇ ਨੇ। ਇਹ ਸੰਘਰਸ਼ ਕੋਈ ਪਹਿਲਾ ਜਾਂ ਇਹ ਆਖਰੀ ਸੰਘਰਸ਼ ਨਹੀਂ, ਇਹ ਸੰਘਰਸ਼ ਸਾਨੂੰ ਲਗਾਤਾਰ ਜਿਹੜੇ ਆ ਜਾਰੀ ਰੱਖਣੇ ਪੈਣਗੇ। ਤੇ ਸਾਨੂੰ ਬੜੀ ਚੰਗੀ ਤਰ੍ਹਾਂ ਪਤਾ ਹੈ ਕਿ ਉਸ ਟੋਬੇ ਦੇ ਉੱਤੇ ਸਿਆਸਤ ਕਿੰਨੀ ਹੋਈ ਆ। ਕਦੇ ਉੱਥੇ ਪਾਰਕ ਬਣਾਤਾ, ਕਦੇ ਉੱਥੇ ਮਾਰਕੀਟ ਬਣਾਤੀ, ਕਦੇ ਉੱਥੇ, ਅੱਜ ਵੀ ਉੱਥੇ ਮਸ਼ੀਨਾਂ ਜਿਹੜੀਆਂ ਉਹਨਾਂ ਦਾ ਜਿਹੜਾ ਹੈਗਾ ਬਾਰ-ਬਾਰ ਪ੍ਰਚਾਰ ਕੀਤਾ ਜਾ ਰਿਹਾ ਹੈ ਕਿ ਬੜੇ ਚੰਗੇ ਤਰੀਕੇ ਦੇ ਨਾਲ ਸਾਫ਼ ਕਰਕੇ ਇਹ ਸਾਰਾ ਕੁਝ ਠੀਕ ਹੋ ਜਾਣਾ ਹੈ। ਪਰ ਸਾਥੀਓ, ਲਗਾਤਾਰ ਇਸ ਸੰਘਰਸ਼ ਦੀ ਲਗਾਤਾਰਤਾ ਜਿਹੜੀ ਹੈ ਰੱਖਣੀ ਪੈਣੀ ਹੈ। ਵਿਉਂਤਬੰਦੀ ਦੇ ਨਾਲ ਸਾਰੀਆਂ ਧਿਰਾਂ, ਸਿਰਫ ਇੱਕੋ ਹੀ ਧਿਰ ਇਸ ਦੇ ਉੱਤੇ ਇਕੱਲੀ ਲੜਾਈ ਜਿਹੜੀ ਆ ਉਸ ਰੂਪ 'ਚ ਨਹੀਂ ਦੇ ਸਕੂਗੀ। ਮੈਂ ਸਮਝਦਾ ਇਹਦੇ ਲਈ ਇੱਕ ਸਾਂਝੀ ਐਕਸ਼ਨ ਕਮੇਟੀ ਬਣਾਈ ਜਾ ਸਕਦੀ ਹੈ। ਪਹਿਲਾਂ ਵੀ ਅਸੀਂ ਇਹ ਕਰਦੇ ਰਹੇ ਹਾਂ ਕਿ ਮਾਨਸਾ ਸੰਘਰਸ਼ ਕਮੇਟੀ ਦੇ ਬੈਨਰ ਦੇ ਥੱਲੇ ਵੀ ਅਸੀਂ ਸਾਰੀਆਂ ਜਥੇਬੰਦੀਆਂ ਨੂੰ ਉੱਥੇ ਬੁਲਾ ਕੇ ਉਹਨਾਂ ਦੀ ਰਾਏ ਨਾਲ, ਉਹਨਾਂ ਦੇ ਸਲਾਹ ਨਾਲ ਵੱਡੇ ਸੰਘਰਸ਼ ਜਿਹੜੇ ਆ ਇੱਥੇ ਲੜੇ ਆ। ਅਵਾਰਾ ਪਸ਼ੂਆਂ ਦਾ ਸੰਘਰਸ਼ ਵੀ ਇੱਥੇ ਲੜਿਆ ਤੇ ਉਸ ਨੂੰ ਜਿਸ ਹੱਦ ਤੱਕ ਜਿੱਥੇ, ਇਹ ਨਹੀਂ ਹੈਗਾ ਕਿ ਮੈਂ ਕਹਿੰਦਾ ਕਿ ਅਸੀਂ ਉਸ ਨੂੰ ਖਤਮ ਕਰ ਲਿਆ, ਉਹਨਾਂ ਅਵਾਰਾ ਪਸ਼ੂਆਂ ਨੂੰ ਖਤਮ ਨਹੀਂ ਕੀਤਾ, ਪਰ ਉਸ ਸੰਘਰਸ਼ ਨੂੰ ਉੱਥੋਂ ਤੱਕ ਲੈ ਕੇ ਗਏ ਜਿੱਥੇ ਤੱਕ ਜਾ ਲੈ ਕੇ ਜਾਣ ਦੀ ਉਹਨੂੰ ਲੋੜ।